ਸਤਿ ਸ਼੍ਰੀ ਅਕਾਲ ਜੀ। ਇਸ ਟਾਈਮ ਆਪਾਂ ਘੁੰਮ ਰਹੇ ਹਾਂ Germany ਦਾ ਇੱਕ ਪਿੰਡ ਜਿਸ ਦਾ ਨਾਂ ਹੈ ਐਸਚਬਾਦ। ਇੱਥੇ ਪਿੰਡ ਵੀ ਦਿੱਲੀ ਵਰਗੇ, ਸ਼ਹਿਰਾਂ ਵਰਗੇ। ਕਹਿਣ ਦਾ ਮਤਲਬ ਇੱਥੇ ਛੋਟੇ ਛੋਟੇ ਪਿੰਡ ਤਰੱਕੀ ਬੜੇ। ਇੰਡੀਆ ਸੌ ਸਾਲ ਇਹਨਾਂ ਦੇ ਨੇੜੇ ਤੇੜੇ ਨਹੀਂ ਵਸ। ਦੇਖੋ ਕਿੱਡੀਆਂ ਸੋਹਣੀਆਂ ਗੱਡੀਆਂ ਲੱਗੀਆਂ। ਅੱਜ ਕੋਰਾ ਪਿਆ। ਘਰ ਬੜੇ ਸੋਹਣੇ ਨੇ। ਹਰ ਚੀਜ਼ ਆਪਣੀ ਥਾਂ ਤੇ ਲੱਗੀ ਹੈ। ਆ ਕੋਰਾ ਹੈ। ਇੱਥੇ ਤਿਲਕਣ ਵੀ ਬੜੇ ਹੁੰਦੇ, ਧਿਆਨ ਨਾਲ ਤੁਰਨਾ ਪੈਂਦਾ। ਥੋੜਾ ਅੱਗੇ ਚੱਲੀਏ, ਫਿਰ ਹੋਰ ਵੀ ਦਿਖਾਉਂਦੇ। ਬੜਾ ਵਧੀਆ, ਪਰ ਇੱਕ ਗੱਲ ਹੈ, ਇੱਥੇ ਬੰਦਾ ਨਹੀਂ ਦਿਖਦਾ ਕੋਈ। ਐਡੇ ਸੋਹਣੇ ਘਰ ਨੇ ਆ ਸਾਰੇ। ਆਹ ਟਰੱਕ ਖੜਾ ਬੜਾ ਘੈਂਟ ਮਰਸੀਡੀਜ਼। ਅੱਜ ਜੀ ਕਰਦਾ ਸਾਰਾ ਪਿੰਡ ਘੁੰਮੀ ਜਾਈਏ, ਘੁੰਮੀ ਜਾਈਏ, ਪਰ ਇੱਥੇ ਠੰਡ ਬੜੇ। ਦੇਖੋ ਕਿੰਨੇ ਸੋਹਣੇ ਘਰ ਨੇ। ਇੱਥੇ ਠੰਡ ਇੰਨੀ, ਅੰਦਰ ਜਾਂਦੇ ਆ ਗਰਮ ਮਹਿਸੂਸ ਹੋ, ਬਾਹਰ ਨਿਕਲਦੇ ਐਵੇਂ ਲੱਗਦਾ ਜਿਵੇਂ ਬਰਫ਼ ਚ ਆ ਗਏ। ਹਵਾ ਬੜੇ ਠੰਡੇ। ਮੌਸਮ ਦੂਰ ਦੂਰ ਤੱਕ ਬਿਲਕੁਲ ਸਾਫ਼, ਵਾਹ ਰਸ ਵਰਗੀ। ਪਰ ਵਿਹਲੇ ਬੰਦੇ ਵਾਸਤੇ ਹਨ, ਕੰਮ ਕਾਜੀ ਬੰਦੇ ਆ ਤਾਂ ਠੀਕ। ਵਿਹਲਾ ਬੰਦਾ ਦੋ ਚਾਰ ਦਿਨਾਂ ਚ ਬੋਰ ਹੋ ਜਾਂਦਾ। ਓਹੋ, ਮੈਨੂੰ ਪਤਾ ਨਹੀਂ ਲੱਗਾ ਮੈਂ ਕਦੋਂ ਘੁੰਮਦਾ ਘੁੰਮਦਾ ਪਿੰਡ ਸ਼ਹਿਰ ਤੋਂ ਬਾਹਰ ਆ ਗਿਆ। ਦੇਖੋ ਇੱਥੇ ਕੋਈ ਵੀ ਹੈ ਨਹੀਂ ਹੈਗਾ। ਉਹ ਉਸ ਪਿੰਡ ਚੋਂ ਨਿਕਲ ਕੇ ਆਇਆ। ਕਮਾਲ, ਘੁੰਮਦੇ ਘੁੰਮਦੇ ਨੂੰ ਪਤਾ ਨਹੀਂ ਲੱਗਾ। ਸ਼ਹਿਰ ਘੁੰਮਣੇ ਇੱਥੇ ਕਿਹੜਾ ਕੋਈ ਪੈਸੇ ਲੱਗਦੇ। ਜੇ ਹੁਣ ਆਏ ਤਾਂ ਟਿਕਟ ਦਾ ਪੈਸੇ ਪੂਰੇ ਕਰਕੇ ਜਾਵਾਂਗੇ। ਵਾਹ ਜੀ ਵਾਹ, ਡੇਰਾ ਸਵਰਗੀ।
ਇੰਨਾ ਸਾਫ਼ ਮੌਸਮ, ਮੈਂ ਆਪਣੇ ਚਾਲੀ ਸਾਲ ਦੀ ਜ਼ਿੰਦਗੀ 'ਚ ਪਹਿਲੀ ਵਾਰ ਇੰਨਾ ਸਾਫ਼ ਵਾਤਾਵਰਨ ਵੇਖਿਆ। ਐਵੇਂ ਨਹੀਂ ਕਹਿੰਦੇ ਡੱਚ ਲੈਂਡ ਯੂਰਪ। ਇਹ ਪਹਾੜੀ ਖੇਤਰ। ਮੈਂ ਜਿੱਥੋਂ ਆਇਆ ਉਹ ਪਹਾੜ ਹੁੰਦਾ ਥੱਲੇ, ਉੱਥੋਂ ਤੁਰਦਾ ਇੱਥੇ ਪਹੁੰਚ ਗਿਆ। ਅੱਗੇ ਵੀ ਦਿਖਾਵਾਂਗਾ, ਬੜਾ ਕੁਝ ਹੈ ਦੇਖਣ ਨੂੰ। ਇਹ ਘਰ ਨਵੇਂ ਬਣਦੇ ਪਏ ਨੇ, ਅੰਡਰ ਕੰਸਟਰਕਸ਼ਨ ਨੇ, ਬੜੇ ਸੋਹਣੇ। ਹਰ ਚੀਜ਼ ਆਪਣੀ ਥਾਂ ਤੇ ਲੱਗੀ, ਗੰਦਗੀ ਮੈਨੂੰ ਕਿੱਧਰ ਦੇਖਣ ਨੂੰ ਨਹੀਂ ਮਿਲੀ। ਇੰਡੀਆ ਜਿੱਥੇ ਮਰਜ਼ੀ ਚੱਲ ਜਾਓ, ਬਸ ਗੰਦ ਗੰਦ ਗੰਦ। ਪਰ ਇੱਥੇ ਕਾਮਨ ਸੈਂਸ, ਡਸਟਬਿਨ, ਬੜਾ ਕੁਛ ਹੀ। ਅੰਗਰੇਜ਼ੀ ਥੋੜ੍ਹੀ ਘੱਟ ਆਉਂਦੀ, ਤਾਂ ਕਰਕੇ ਵਿੱਚ ਵਿੱਚ ਆਉਂਦੀ। ਬਾਕੀ ਹੋਰ ਦਿਖਾਉਂਦੇ ਤੁਹਾਨੂੰ ਅੱਗੇ ਜਾ ਕੇ। ਓਹੋ, ਕਿਆ ਬਾਤ! ਐ ਤਾਂ ਲੱਗਦਾ ਕੋਈ ਬਾਈਪਾਸ ਭੈਣ ਦੇਣ ਕਿੱਧਰ ਆ ਗਈ। ਕਮਾਲ ਗੱਲਾਂ ਕਰਦਾ, ਮੈਂ ਦੂਜੇ ਪਿੰਡ ਦੇ ਬਾਈਪਾਸ ਤੇ ਪਹੁੰਚ ਗਿਆ। ਇਹ ਲਿਖਿਆ, ਪਤਾ ਨਹੀਂ ਡੱਚ ਭਾਸ਼ਾ ਆਂਦੇ ਨੇ ਇਸ ਚ ਵੈਜ। ਚਲੋ ਫਿਰ ਵਾਪਸ ਚੱਲਣਾ, ਬਾਕੀ ਫੇਰ ਦਿਖਾਵਾਂਗੇ ਅੱਗੇ ਜਾ। ਹੁਣ ਪਿੰਡ ਜਾਵਾਂਗੇ, ਫਿਰ ਉੱਥੇ ਜੋ ਕੁਝ ਦੇਖਣਾ ਵਾ ਉਹ ਵੀ ਦਿਖਾਵਾਂਗੇ ਤੁਹਾਨੂੰ। ਕੋਈ ਗੱਡੀ ਆ, ਮੈਂ ਸਮਝਿਆ ਪੁਲਿਸ ਦੀ ਗੱਡੀ, ਮੈਂ ਡਰ ਕੇ ਵਾਪਸ ਮੁੜ ਗਿਆ। ਫਿਰ ਜਾਂਦਾ ਮੈਂ ਤਾਂ ਟੂਰਿਸਟ ਹਾਂ। ਕਿੰਨਾ ਸੋਹਣਾ ਦਰਖਤ ਲੱਗਿਆ। ਵਾਹ ਜੀ ਵਾਹ, ਆਹ ਦਰਖਤ ਬੜੇ ਸੋਹਣੇ ਲੱਗਦੇ ਆ। ਪੱਤਝੜ ਹੋਣ ਕਰਕੇ ਦਰਖਤ ਸੁੱਕੇ ਲੱਗਦੇ ਪਏ ਨੇ, ਪਰ ਬੜੇ ਵਧੀਆ। ਇੱਥੇ ਦੇ ਲੋਕੀ ਦੱਸਦੇ, ਕਹਿੰਦੇ ਜਦੋਂ ਗਰਮੀਆਂ ਹੁੰਦੀਆਂ ਹਰਿਆਲੀ ਵੀ ਦੇਖਣ ਵਾਲੇ ਹੁੰਦੇ। ਥੋੜ੍ਹਾ ਅੱਗੇ ਜਾਂਦੇ ਫਿਰ ਇੱਕ ਸ਼ਮਸ਼ਾਨ ਘਾਟ ਆਉਣਾ, ਉਹ ਵੀ ਦੇਖਣੇ। ਸ਼ਮਸ਼ਾਨ ਘਾਟ ਪੰਜਾਬੀਆਂ ਦੀ ਭਾਸ਼ਾ 'ਚ ਕਹਿੰਦੇ, ਉੱਦਾਂ ਇੱਥੇ ਫਿਊਨਰਲ ਹਾਊਸ ਕਹਿੰਦੇ ਹੋਣੇ ਮੈਂ ਵੀ। ਖੈਰ, ਉੱਥੇ ਜਾ ਕੇ ਦਿਖਾਣਾ, ਬੜਾ ਵਧੀਆ। ਓਕੇ, ਮਿਲਦੇ ਆ ਫਿਰ, ਗੁੱਡ ਬਾਏ।
ਬਾਏ ਬਾਏ, ਬੜਾ ਕੋਰਾ ਪਿਆ। ਇੱਕ ਗੱਲ ਹੋਰ ਵੀ ਨੋਟ ਕਰਨ ਵਾਲੇ, ਇੱਥੇ ਕਾਰਾਂ ਹੀ ਕਾਰਾਂ ਨੇ ਸਾਰੇ ਪਾਸੇ, ਹਰ ਘਰ 'ਚ ਦੋ ਦੋ ਕਾਰਾਂ, ਕਿਉਂਕਿ ਜਿਵੇਂ ਇੰਡੀਆ 'ਚ ਦੋ ਦੋ ਸਕੂਟਰ ਮੋਟਰਸਾਈਕਲ ਨੇ ਨਾ, ਸਕੂਟਰ ਮੋਟਰਸਾਈਕਲ ਬਿਨਾਂ ਨਹੀਂ ਸਰਦਾ, ਇੱਦਾਂ ਹੀ ਇਹਨਾਂ ਦਾ ਕਾਰਾਂ ਬਿਨਾਂ ਨਹੀਂ ਸਰਦਾ। ਪਾਰਕਿੰਗ ਦਾ ਕੋਈ ਪੰਗਾ ਹੈ ਨਹੀਂ, ਸੜਕ ਤੇ ਖੜ੍ਹੇ ਕਰ ਸਕਦੇ, ਪਰ ਸਾਈਡ ਤੇ ਤਾਂ ਕਿ ਰਸਤਾ ਜਾਮ ਨਾ ਹੋਵੇ। ਕਿੱਡਾ ਸੋਹਣਾ ਟਰੇਲਰ ਸਵਰਗ ਹੀ, ਪਰ ਸਵਰਗ ਵਿੱਚ ਰਹਿਣ ਵਾਸਤੇ ਖੁੱਲ੍ਹੇ ਪੈਸੇ ਜੇਬ ਵਿੱਚ ਹੋਣੇ ਚਾਹੀਦੇ। ਕੰਮ ਬੜਾ ਕਰਨਾ ਪੈਂਦਾ, ਠੰਡ 'ਚ ਲੱਕ ਟੁੱਟ ਜਾਂਦਾ। ਘਰ ਆਪਾਂ ਕਿਹੜਾ ਕਰਾਂ, ਘੁੰਮ ਫਿਰ ਕੇ ਇੰਡੀਆ ਚੱਲ ਜਾਣਾ, ਉੱਥੇ ਨਜ਼ਾਰੇ ਨੇ ਪਿੰਡਾਂ 'ਚ। ਟ੍ਰੈਫਿਕ ਬੜਾ ਵਧੀਆ ਚੱਲਦਾ ਪਿਆ। ਪੰਦਰਾਂ ਦਿਨ 'ਚ ਮੈਂ ਕਿੱਧਰ ਟ੍ਰੈਫਿਕ ਪੁਲਿਸ ਨਹੀਂ ਵੇਖੀ। ਇੱਥੇ ਬੰਦਿਆਂ ਵਾਂਗੂ ਗੱਡੀ ਚਲਾਉਂਦੇ, ਮਜਾਲ ਕੋਈ ਕਾਨੂੰਨ ਦੀ ਉਲੰਘਣਾ ਵੀ ਕਰ ਜਾਵੇ। ਹਾਂ, ਕੋਰਾ ਬੜਾ ਪਿਆ, ਸੋਹਣੀਆਂ ਗੱਡੀਆਂ ਖੜੀਆਂ ਕੋਰੇ ਨਾਲ ਢੱਕੀ। ਇਸ ਮਹੀਨੇ ਵੈਸੇ ਬਰਫ਼ ਪੈਂਦੀ, ਆਪਣੀ ਕਿਸਮਤ ਚੰਗੀ, ਇੱਥੇ ਬਰਫ਼ ਨਹੀਂ ਪਈ, ਨਹੀਂ ਤਾਂ ਬੜਾ ਬੁਰਾ ਹਾਲ ਹੋ ਜਾਂਦਾ ਹੁੰਦਾ। ਹੁਣ ਮੈਂ ਪਿੰਡ ਦੇ ਅੰਦਰ ਆ, ਸੋਹਣਾ ਸਾਰਾ। ਇਹ ਕੋਈ ਹੋਸਪਿਟਲ ਹੈ ਤੇ ਹੋਸਪਿਟਲ ਦੀ ਪਾਰਕਿੰਗ, ਬੜੀ ਵਧੀਆ ਜਗ੍ਹਾ। ਇਹ ਨੇ ਕਬਰਾਂ ਜਿਹਨੂੰ ਕਹਿੰਦੇ ਨੇ ਪੰਜਾਬੀ 'ਚ ਸ਼ਮਸ਼ਾਨ ਘਾਟ। ਆਹੋ, ਆਪਣੇ ਕੋਲ ਨਹੀਂ ਚੱਲਦੀ।
ਲਓ ਜੀ, ਘੁੰਮ ਲਿਆ, ਚੱਲੀਏ ਫਿਰ ਘਰ ਨੂੰ। ਹੁਣ ਅਗਲੀ ਟ੍ਰਿਪ ਲਾਉਣ ਲੱਗੇ ਆ ਆਪਾਂ ਫਰੈਂਕਫਰਟ ਏਅਰਪੋਰਟ ਤੋਂ ਦਿੱਲੀ ਘਰ ਵਾਪਸੀ। ਚੰਗਾ ਫਿਰ ਮਿਲਾਂਗੇ ਜਹਾਜ਼ 'ਚ ਬੈਠ ਕੇ।